ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਕੱਲ੍ਹ 6 ਜਨਵਰੀ ਦੀ ਆਪਣੀ ਗੇਮ ਹੋਈ ਆ, ਮਤਲਬ ਕਿ 27 ਫਰੀਦਾਬਾਦ 'ਚ ਤੇ ਹੋਈ ਆ 42 ਹੋ ਗਈ, 24 ਹੋ ਗਈ ਗਾਜ਼ੀਆਬਾਦ 'ਚ, ਦੋ ਪਾਸ ਹੋ ਗਈਆਂ। ਅੱਜ ਦੀ ਗੇਮ ਹੈਗੀ ਆਪਣੀ, ਮਤਲਬ ਕਿ ਅੱਜ 7 ਤਰੀਕ ਆ, 7 ਤਰੀਕ ਦੀ ਗੇਮ ਦੇ ਰਿਹਾ ਤੁਹਾਨੂੰ। ਮੇਰੇ ਕੋਲ ਟਾਈਮ ਘੱਟ ਹੋਣ ਦੇ ਕਾਰਨ ਜਲਦੀ ਜਲਦੀ ਗੇਮ ਕਰਨੀ ਪੈਂਦੀ ਆ। ਅੱਜ ਦੀ ਗੇਮ ਹੈਗੀ ਆ 19, 10 ਦੀ ਬਿੰਦੀ, 18, 14, 15, 11 ਤੇ 41, 45, 40, 48, 48 ਤੇ 1, 44, 49। ਆਹ ਜੋੜੇ ਆ ਦੋਸਤੋ। ਉਸ ਤੋਂ ਬਾਅਦ ਦੇ ਵਿੱਚ ਹੈਗੇ ਆਪਣਾ 50, 58, 59, 54, 51, 55। ਉਸ ਤੋਂ ਬਾਅਦ ਹੈਗੀ ਆ ਇੱਕ ਮੁੰਡਾ, ਪੰਜ ਮੁੰਡਾ, ਅੱਠ ਮੁੰਡਾ, ਨੌ ਮੁੰਡਾ, ਚਾਰ ਮੁੰਡਾ ਤੇ 100 ਦੀ ਬਿੰਦੀ। ਉਸ ਤੋਂ ਬਾਅਦ 'ਚ ਹੈਗੀ ਆਪਣੀ 81, 80, 84, 85, 99, 88। ਉਸ ਤੋਂ ਬਾਅਦ ਦੇ ਵਿੱਚ ਹੈਗੀ ਆ 90, 94, 95, 91, 98 99। ਦੋਸਤੋ, ਅੱਜ ਦੀ ਗੇਮ ਇਹ ਆ, ਜਿਵੇਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵਾ ਵੀ 10 10 ਤੋਂ 20 ਤੋਂ ਜਿੰਨੇ ਵੀ ਤੁਸੀਂ ਆਪਦੀ ਬਜਟ ਦੇ ਹਿਸਾਬ ਨਾਲ ਪਲੇ ਕਰਦੇ ਤੁਰੇ ਆਓ। ਜਿੱਥੇ ਇੱਕ ਗੇਮ ਪਾਸ ਹੁੰਦੀ ਆ, ਉੱਥੇ ਛੱਡ ਦਿਓ, ਉਸ ਤੋਂ ਬਾਅਦ 'ਚ ਨਾ ਖੇਡੋ। ਵੈਸੇ ਆਪਣੀਆਂ ਕੱਲ੍ਹ ਦੋ ਹੋਈਆਂ, ਪਰਸੋਂ ਵੀ ਦੋ ਹੋਈਆਂ ਵਾ ਅਤੇ ਚੌਥੇ ਇੱਕ ਹੋਈ ਆ 3 ਤਰੀਕ, 4 ਤਰੀਕ ਦੀ। ਅਤੇ ਆਪਦੇ ਬਜਟ ਨਾਲ ਜਿੱਥੇ ਹੁੰਦੀ ਹੈ ਪਾਸ, ਉੱਥੇ ਛੱਡ ਦਿਓ, ਕਿਉਂਕਿ ਮਜਬੂਰੀ ਆ ਵੀ ਇੰਨੇ ਘਰਾਂ ਦੇ ਵਿੱਚੋਂ ਪਾਸ ਹੁੰਦੀ ਹੈ, ਸਿੰਗਲ ਘਰ ਦੇ ਵਿੱਚ ਨਹੀਂ ਮਤਲਬ ਕਿ ਹੁੰਦੀ ਗੀ। ਮੁੜ ਕੇ ਐਵੇਂ ਪੈਸਿਆਂ ਦਾ ਖਰਾਬੀ ਹੁੰਦੀ ਹੈ। ਪਲਾਂ ਦੀ ਆਪਾਂ ਨੂੰ 500-700 ਰੁਪਈਆ ਦਿਹਾੜੀ ਬਣਦੀ ਆ, ਵੀ ਜ਼ਿਆਦਾ ਨਹੀਂ ਆਪਾਂ ਲਾਲਚ ਕਰਦੇ ਅਤੇ ਦਿਹਾੜੀ ਤੱਕ ਮਤਲਬ ਆ, ਫਿਰ ਆਪਣਾ ਮਤਲਬ ਕਿ ਸਹੀ ਆ ਇਹ। ਜੇ ਤੁਸੀਂ ਕਹਿੰਦੇ ਹੋ ਵੀ ਸਿੰਗਲ, ਫਿਰ ਤੁਸੀਂ ਮੇਰੇ WhatsApp 'ਤੇ ਜੁੜ ਜਾਓ, ਤੁਹਾਨੂੰ ਸਿੰਗਲ ਦੇ ਦਿਆ ਕਰੂੰਗਾ, ਤੁਹਾਡੀ ਕਿਸਮਤ ਆ। ਅਤੇ ਨੰਬਰ ਤੁਸੀਂ ਅਟੈਚ ਕਰਕੇ ਅਤੇ WhatsApp 'ਤੇ ਜੁੜ ਜਾਓ। ਓਕੇ।